ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਿੱਖ ਕੌਮ ਦੇ ਵਿੱਚ ਕਢਮ ਚੌਧਰੀ ਜੰਮਿਆ ਬਾਬਾ ਬਖਸ਼ੀ ਸਿੰਘ ਜਿਹੜਾ ਕਹਿੰਦਾ ਮੈਂ ਬੰਬਾਂ ਵਾਲੀ ਮਸ਼ੀਨ ਆ ਗਵਰਨਮੈਂਟ ਮੈਨੂੰ ਬੰਬਾਂ ਵਾਲੀ ਮਸ਼ੀਨ ਕਹਿੰਦੇ ਐ ਔਰ ਕਹਿੰਦਾ ਮੈਂ ਜਿਹੜਾ ਰਸੋਈ ਦਾ ਸਮਾਨ ਹੁੰਦਾ ਕਿਚਨ ਦਾ ਉਹ ਸਮਾਨ ਦੇ ਵਿੱਚੋਂ ਕਹਿੰਦਾ ਮੈਂ ਬੰਬ ਬਣਾ ਸਕਦਾ ਇਹੋ ਜਿਹੀਆਂ ਪੁਕਰੀਆਂ ਉਹ ਮਾਰਦਾ ਦੇ ਉਹਨੇ ਕੋ ਨਮੀ ਨਵੇਂ ਕਰਤੂਤ ਹੋਰ ਕੀਤੀ ਐ ਉਹਨੇ ਸਿੱਧੂ ਮੂਸੇਵਾਲੇ ਨੂੰ ਬਾਜ ਚਮਕੀਲੇ ਨੂੰ ਕਾਂ ਕਿਹਾ ਕਹਿੰਦਾ ਤੁਸੀਂ ਸਿੱਧੂ ਮੂਸੇਵਾਲਾ ਅਤੇ ਚਮਕੀਲੇ ਦਾ ਆਪਸ ਵਿੱਚ ਕੰਪੇਅਰ ਨਹੀਂ ਕਰ ਸਕਦੇ ਭਾਵ ਕਿ ਚਮਕੀਲਾ ਇੱਕ ਕਾਂ ਹੈ ਤੇ ਸਿੱਧੂ ਮੂਸੇਵਾਲਾ ਇੱਕ ਬਾਜ ਹੈ ਜਨ ਕਿ ਇਹ ਕਰਤੂਤਾਂ ਇਹ ਲੋਕ ਕਰਦੇ ਨੇ ਹੁਣ ਮੈਂ ਗੱਲ ਕਹਿਣ ਲੱਗਾ ਥੋੜਾ ਜਿਹਾ ਧਿਆਨ ਨਾਲ ਸੁਣਿਓ ਭਾਵੇਂ ਸਿੱਧੂ ਮੂਸੇਵਾਲੇ ਦੇ ਫੈਨ ਹੋਣ ਭਾਵੇਂ ਚਮਕੀਲੇ ਦੇ ਹੋਣ ਸਾਰਿਆਂ ਨੇ ਸੁਣਨੀ ਹੈ ਗੱਲ ਚਮਕੀਲੇ ਨੇ ਜਿਹੜੇ ਲੱਚਰ ਗੀਤ ਗਾਏ ਨੇ ਉਹਨਾਂ ਨੂੰ ਸੁਣਿਆ ਕਿਨੇ ਜਿਸ ਵਕਤ ਚਮਕੀਲੇ ਦੀ ਤੂਤੀ ਬੋਲਦੀ ਸੀ ਨਾ ਉਸ ਵਕਤ ਆ ਸੋਸ਼ਲ ਮੀਡੀਆ ਨਹੀਂ ਸੀ ਉਸ ਵਕਤ ਇੰਟਰਨੈਟ ਨਹੀਂ ਸੀ ਤੇ ਜੇ ਅੱਜ ਚਮਕੀਲਾ ਹੁੰਦਾ ਨਾ ਸਿੱਧੂ ਮੂਸੇਵਾਲਾ ਉਹਦੇ ਪੈਰ ਦੀ ਜੁੱਤੀ ਵਰਗਾ ਨਹੀਂ ਸੀ ਠੀਕ ਹੈ ਉਹਦੇ ਚਾਰ ਗਾਣੇ ਚੱਲ ਗਏ ਫਿਮਸ ਹੋ ਗਿਆ ਤੇ ਚਮਕੀਲੇ ਦਾ ਵੀ ਕਤਲ ਹੋਇਆ ਸਿੱਧੂ ਮੂਸੇਵਾਲਾ ਦਾ ਵੀ ਕਤਲ ਹੋਇਆ ਪਰ ਜਿਹੜੇ ਕਢੰਮ ਚੌਧਰੀ ਇਹੋ ਜਿਹੇ ਗੱਲਾਂ ਕਰਦੇ ਉਹਨੂੰ ਸ਼ਰਮ ਦੀ ਲੋੜ ਹੈ ਚਮਕੀਲੇ ਵਰਗੀ ਕਲਾ ਅੱਜ ਤੱਕ ਕਿਸੇ ਕੋਲੇ ਆਈ ਨਹੀਂ ਉਹ ਬੰਦਾ ਤੂੰ ਵੀ ਤੂੰ ਵੀ ਕਿਦਾਂ ਦੀ ਵਜਾਉਂਦਾ ਸੀ ਸਭ ਨੂੰ ਪਤਾ ਹੈ ਢੋਲਕ ਤੇ ਹਰਮੋਨੀਅਮ ਕਿਦਾਂ ਵਜਾਉਂਦਾ ਸੀ ਇਹ ਸਭ ਨੂੰ ਪਤਾ ਹੈ ਜਿੰਨੀ ਕਲਾ ਆਮਰ ਸਿੰਘ ਚਮਕੀਲੇ ਵੇਸੀ ਓਨੀ ਕਲਾ ਸਿੱਧੂ ਮੂਸੇਵਾਲੇ ਵਿੱਚ ਹੋ ਨਹੀਂ ਸਕਦੀ ਭਾਵੇਂ ਕਹਿੰਦੇ ਗੋਲਡੇ ਲੱਗੇ ਭਾਵੇਂ ਕਹਿੰਦੇ ਗਿੱਟੇ ਲੱਗੇ ਸਿੱਧੂ ਮੂਸੇਵਾਲੇ ਦਾ ਫੇਮਸ ਹੋਣਾ ਜਾਂ ਮਸ਼ਹੂਰ ਹੋਣਾ ਇੱਕ ਇੰਟਰਨੈਟ ਦੀ ਫੇਸਬੁੱਕ ਦੀ YouTube ਦੀ ਦੇਣ ਹੈ ਜਿਸ ਵਾਰ ਚਮਕੀਲਾ ਮਸ਼ਹੂਰ ਸੀ ਉਸ ਵਕਤ ਇੰਟਰਨੈਟ ਨਹੀਂ ਸੀ ਆ ਫੇਸਬੁੱਕਾਂ YouTube ਨਹੀਂ ਸੀ ਸੋਸ਼ਲ ਮੀਡੀਆ ਨਹੀਂ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜੇ ਇਹੋ ਜਿਹੇ ਬੰਦੇ ਇਹੋ ਜਿਹਿਆਂ ਗੱਲਾਂ ਕਰਦੇ ਨੇ ਬੇਦੁਕੀਆਂ ਉਹਨਾਂ ਨੂੰ ਸ਼ਰਮ ਦੀ ਲੋੜ ਹੈ ਜਿੰਨੇ ਵੀ ਚਮਕੀਲੇ ਨੂੰ ਸੁਣਦੇ ਨੇ ਜਾਂ ਸਿੱਧੂ ਮੂਸੇਵਾਲਾ ਨੂੰ ਸੁਣਦੇ ਨੇ ਤੁਸੀਂ ਸਭ ਦੇ ਫੈਨ ਹੋ ਤੁਹਾਡਾ ਚਿਹਤਾ ਕਲਾਕਾਰ ਕੋਈ ਵੀ ਹੋ ਸਕਦਾ ਪਰ ਜਦ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਦੁੱਖ ਲੱਗਦਾ ਜਦ ਤੁਸੀਂ ਐਜਿਓ ਗੱਲਾਂ ਕਰਦੇ ਹੋ ਇੱਕ ਪਾਸੇ ਤਾਂ ਇਹ ਕਹਿਣਗੇ ਕਿ ਚਮਕੀਲਾ ਕਾਂ ਹੈ ਕਿ ਸਿੱਧੂ ਮੂਸੇਵਾਲਾ ਆਵਾਜ਼ ਹੈ ਤੇ ਉਹ ਦ ਦਲਜੀਤ ਦਸਾਂ ਨੂੰ ਕਿਉਂ ਨਹੀਂ ਕਹਿੰਦੇ ਉਹਨੇ ਮੂਵੀ ਬਣਾ ਕੇ ਕਰੋੜਾਂ ਰੁਪਇਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਉਦੋਂ ਚਮਕੀਲਾ ਚੰਗਾ ਹੈ ਜਦੋਂ ਉਹਦੇ ਕਿਰਦਾਰ ਤੇ ਮੂਵੀ ਬਣਦੀ ਹੈ ਕਰੋੜਾਂ ਰੁਪਇਆ ਤੁਸੀਂ ਬਣਾਉਨੇ ਹੋ ਕਮਾਈ ਕਰਦੇ ਹੋ ਉਦੋਂ ਚਮਕੀਲਾ ਚੰਗਾ ਹੈ ਤੇ ਉਦੋਂ ਚਮਕੀਲਾ ਮਾੜਾ ਹੈ ਇਹ ਕਿਉਂ ਹੋ ਰਿਹਾ ਸਿੱਧੂ ਮੂਸੇਵਾਲਾ ਜੱਟ ਹੈ ਤੇ ਚਮਕੀਲਾ ਇੱਕ ਨੀਮੀ ਜਾਤ ਦਾ ਤੁਸੀਂ ਕਹਿੰਦੇ ਹੋ ਗਰੀਬ ਜਾਤ ਦਾ ਤੁਸੀਂ ਇਹ ਕਹਿੰਦੇ ਹੋ ਨਾ بس ਇਹ ਤੁਹਾਡੀ ਘਣਾਉਣੀ ਹਰਕਤ ਹੈ ਭਾਵੇਂ ਬਖਸ਼ੀਸ਼ ਸਿੰਘ ਹੋਵੇ ਭਾਵੇਂ ਕੋਈ ਹੋਰ ਹੋਵੇ ਇਹਨਾਂ ਸਭ ਨੂੰ ਛੇਤਰਾਂ ਦੀ ਲੋੜ ਹੈ ਜਿਹੜੇ ਬੰਦੇ ਇਹੋ ਜਿਹੇ ਗੱਲਾਂ ਬਾਤਾਂ ਕਰਦੇ ਨੇ ਦੂਜੀ ਗੱਲ ਇਹ ਕਹਿਣਗੇ ਕਿ ਸਿੱਧੂ ਮੂਸੇਵਾਲਾ ਬੜਾ ਮਸ਼ਹੂਰ ਹੈ ਉਹਦਾ ਕਤਲ ਹੋਇਆ ਉਹਨੂੰ ਇਨਸਾਫ ਮਿਲੇ ਤੇ ਚਮਕੀਲੇ ਦਾ ਕਤਲ ਕਿਹਨੇ ਕੀਤਾ ਉਹ ਕਹਿੰਦੇ ਇਹ ਖਾੜ ਫੌਨ ਕੀਤਾ ਕਾਦੇ ਲਈ ਕੀਤਾ ਲੱਜਰ ਕੌਣ ਬਾਅਦ ਕੀਤਾ ਨਹੀਂ ਫਰੋਤੀ ਲੈ ਕੇ ਕੀਤਾ ਔਰ ਉਹਦੇ ਕੋਲ ਫਰੋਤੀਆਂ ਮੰਗਦੇ ਰਹੇ ਨੇ ਆ ਜਿਹੜਾ ਦੀਪਾ ਹੀਰਾਵਾਲੇ ਨੂੰ ਹੁਣ ਵੱਡਾ ਜੋਧਾ ਖਾੜ ਕੁਸ਼ੀਦ ਮੰਨੇ ਜਾਂਦੇ ਨੇ ਇਹ ਸਿਰੇ ਦੀਆਂ ਖੱਤਾਂ ਸੀ ਉਸ ਵਕਤ ਦੀ ਪੈਸੇ ਲੈ ਸਿੰਘਰਾਂ ਤੋਂ ਉਹਦੀ ਉਹਦੀ ਮੌਤ ਹੋ ਗਈ ਉਹਦਾ ਕਤਲ ਕਰਦਾ ਚਮਕੀਲੇ ਦਾ ਯਰ ਸ਼ਰਮ ਕਰ ਲੋ ਮਾੜੀ ਮੋਟੀ ਜਿੰਨੇ ਵੀ ਸਿੰਘਰ ਨੇ ਨਾ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਨਾ ਚਮਕੀਲੇ ਵਰਗੇ ਕਲਾਕਾਰ ਕੋਈ ਬਣਿਆ ਤੇ ਨਾ ਕੋਈ ਬਣ ਸਕਦਾ ਜਿੰਨਾ ਮਾਰੀ ਤੁਸੀਂ ਜ਼ੋਰ ਲਾ ਲੋ ਬਸ ਇਹਨਾਂ ਕਹੇ ਕਿ ਉਹ ਤੁਹਾਡੇ ਕਹਿਣ ਮੁਤਾਬਕ ਇੱਕ ਨੀਵੀਂ ਜਾਤ ਵਿੱਚ ਪੈਦਾ ਹੋ ਗਿਆ ਤੇ ਉਹਦੀ ਇਹ ਮਸੀਬਤ ਹੈ ਤੇ ਸਿੱਧੂ ਮੂਸੇਵਾਲਾ ਵੱਡੀ ਜਾਤ ਦਾ ਹੈ ਉੱਚੀ ਜਾਤ ਦਾ ਜੱਟ ਕੌਮ ਦੇ ਵਿੱਚ ਹੋਇਆ ਬਸ ਆਹੀ ਗੱਲਾਂ ਨੇ ਪਰ ਸਾਨੂੰ ਸ਼ਰਮ ਆਉਣੀ ਨਹੀਂ ਸਾਨੂੰ ਬੋਲਣ ਵਾਸਤੇ ਮੁੱਦਾ ਚਾਹੀਦਾ ਹੁੰਦਾ ਚਮਕੀਲਾ ਕਾਂ ਸੀ ਸਿੱਧੂ ਮੂਸੇ ਵਾਲਾ ਬਾਦ ਸੀ ਕਿਹੜੇ ਪੈਸੋਂ ਬਾਦ ਸੀ ਉਹਨੇ ਬਾਜਾਂ ਵਾਲਾ ਕੰਮ ਕੀ ਕੀਤਾ ਦੱਸਤਾ ਦਿਓ ਮੈਨੂੰ ਕਿਹੜਾ ਬਾਜਾਂ ਵਾਲਾ ਕੰਮ ਕੀਤਾ ਦੱਸਤਾ ਦਿਓ ਗੈਂਗਸਟਰ ਨੇ ਉਹਨੂੰ ਮਾਰਿਆ ਔਰ ਧਮਕੀਆਂ ਆਉਂਦੀਆਂ ਰਹੀਆਂ ਨੇ ਬਸ ਇੰਨੀ ਗੱਲ ਸੀ ਨਾ ਹੁਣ ਇਹਨੂੰ ਗੱਲ ਨੂੰ ਕਿਸੇ ਪਾਸੇ ਮਰਜ਼ੀ ਲੈ ਜਾ ਮੈਨੂੰ ਦੁੱਖ ਇਸ ਗੱਲ ਦਾ ਸਸ ਸਿਕਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ